ਮਾਨਸਾ ਮਿੱਠੂ ਕਬਾੜੀਏ ਦੇ ਕਬਾੜ ਤੇ। ਤੁਹਾਨੂੰ ਦਿਖਾਉਣਾ ਇੱਥੇ ਕੀ ਕੁਝ ਖੜਾ ਹੈਗਾ ਬਾਈ। ਵਧੀਆ ਕੰਡੀਸ਼ਨ 'ਚ ਖੜੀ ਹੈ ਇਹ ਗੱਡੀ। JCB, army ਦਾ ਕੈਂਟਰ ਖੜਾ ਇੱਧਰਲੀ ਸਾਈਡ। ਬਲੈਰੋ ਪਿਕਅਪ, ਮਹਿੰਦਰਾ ਵਾਲਿਆਂ ਦੀ ਗੱਡੀ ਹੈ ਜੀ ਆਹ। XUV, Gypsy, ਇਹਨਾਂ ਦਾ ਬਹੁਤ ਕਰੇਜ ਆਉਂਦਾ ਜੀ। ਆ ਗਈਆਂ, ਆਲਟੋ ਖੜੀ ਹੈ ਜੀ, ਦਿੱਲੀ ਨੰਬਰ ਦੀ ਗੱਡੀ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਆਪਾਂ ਪਹੁੰਚੇ ਜੀ ਮਾਨਸਾ ਮਿੱਠੂ ਕਬਾੜੀਏ ਦੇ ਕਬਾੜ ਤੇ। ਤੁਹਾਨੂੰ ਦਿਖਾਉਣਾ ਇੱਥੇ ਕੀ ਕੁਝ ਖੜਾ ਹੈਗਾ ਬਾਈ। ਸਭ ਤੋਂ ਪਹਿਲਾਂ ਦੇਖੋ ਤੁਸੀਂ, ਗੱਡੀ ਖੜੀ ਹੈ ਜੀ ਬਲੈਰੋ, ਤੇ ਇਧਰਲੀ ਸਾਈਡ ਟਾਟਾ ਵਾਲਿਆਂ ਦਾ ਆ ਗਿਆ ਜੀ ਕੈਂਟਰ। ਇਹ ਵਧੀਆ ਹਾਲਤ 'ਚ ਖੜਾ ਬਾਈ। ਬਾਕੀ ਇੱਕ ਗੱਡੀ ਹੋਰ ਖੜੀ ਆ, ਉਹ ਬਿਲਕੁਲ ਵਧੀਆ ਕੰਡੀਸ਼ਨ 'ਚ ਖੜੀ ਆ, ਤੁਹਾਨੂੰ ਦਿਖਾਉਣੇ ਆਗੇ। ਕੋਈ ਵੀ ਚੀਜ਼ ਹੈ ਨਾ ਜਿਹੜੀ ਇੱਥੇ 10-15 ਦਿਨਾਂ ਤੋਂ ਬਾਅਦ ਬਈ ਚੇਂਜ ਹੋ ਜਾਂਦੀ ਹੈਗੀ। ਕੋਈ ਸਪੇਅਰ ਪਾਰਟ ਲੈਣਾ ਹੋਵੇ ਤੁਹਾਨੂੰ ਉਹ ਮਿਲ ਜਾਂਦਾ ਹੁੰਦਾ ਹੈਗਾ, ਕੱਢ ਕੇ ਦੇ ਦਿੰਦੇ ਆ। ਆਹ ਸਾਹਮਣੇ ਦੇਖੋ ਬਈ ਗੱਡੀ ਵਧੀਆ ਕੰਡੀਸ਼ਨ 'ਚ ਖੜੀ ਹੈ ਇਹ ਗੱਡੀ। ਟਾਇਰ ਟੂਰ ਚੈੱਕ ਕਰ ਲਓ ਗੱਡੀ ਦੇ। ਸਾਹਮਣੇ ਬਈ ਵੈਨ ਖੜੀ ਆ ਤੇ ਹੋਰ ਆਰਮੀ ਦਾ ਸਮਾਨ ਵੀ ਖੜਾ। ਦੇਖੋ ਬਈ, JCB, army ਦਾ ਕੈਂਟਰ ਖੜਾ ਇੱਧਰਲੀ ਸਾਈਡ। ਤੇ ਅੱਗੇ ਹੋਰ ਚੈੱਕ ਕਰਾ ਦਿੰਨੇ ਆ ਕੀ ਕੁਝ ਆ ਬਈ। ਆ ਗਈ ਜੀ ਬਲੈਰੋ ਪਿਕਅਪ, ਆ ਵੀ ਪਿਕਅਪ ਆ ਜੀ। ਮਹਿੰਦਰਾ ਵਾਲਿਆਂ ਦੀ ਗੱਡੀ ਹੈ ਜੀ ਆਹ। XUV, XUV ਤੇ ਸਕੂਲ ਵੈਨ ਆ ਗਈ ਜੀ। ਛੋਟਾ ਹਾਥੀ ਖੜਾ ਜੀ। ਤੇ ਅੱਗੇ ਮਗਰਲੀ ਸਾਈਡ ਬਈ ਵੈਨਾਂ ਖੜੀਆਂ ਨੇ, ਸਕੂਲ ਵੈਨਾਂ ਹੋ ਗਈਆਂ, ਡਰਾਈਵਰ ਵੈਨਾਂ ਹੋ ਗਈਆਂ। ਤੇ ਇੱਧਰਲੀ ਸਾਈਡ ਵੀ ਗੱਡੀਆਂ ਬਹੁਤ ਖੜੀਆਂ ਨੇ, JCBਆਂ ਵੀ ਖੜੀਆਂ ਨੇ। ਸਾਹਮਣੇ ਚੈੱਕ ਕਰੋ ਜੀ, ਮਾਨਸਾ ਮਿੱਠੂ ਕਬਾੜੀਆ ਬਈ। ਤੇ ਇਹ 15-20 ਦਿਨਾਂ ਤੋਂ ਬਸ ਚੇਂਜ ਹੋ ਜਾਂਦਾ ਸਟਾਕ ਜੀ, ਨਵਾਂ ਆ ਜਾਂਦਾ, ਇਹ ਪੁਰਾਣਾ ਚੱਲ ਜਾਂਦਾ ਗਾ। ਕੋਈ ਸਮਾਨ ਸਮੂਨ ਕੱਢ ਕੇ ਇਹਦੀ ਕੱਟ ਵੱਢ ਹੋ ਜਾਂਦੀ ਆ। JCB ਖੜੀ ਆ, ਇੱਧਰਲੀ ਸਾਈਡ ਵੀ ਖੜੀਆਂ ਨੇ ਗੱਡੀਆਂ ਕਿੰਨੀਆਂ। ਸਾਹਮਣੇ ਦੇਖੋ ਮਹਿੰਦਰਾ ਖੜੀ ਹੈ ਜੀ ਗੱਡੀ, ਤੇ ਡਿਜ਼ਾਇਰ ਖੜੀ ਹੈ ਸਾਹਮਣੇ। ਇੱਧਰਲੀ ਸਾਈਡ ਗੱਡੀਆਂ ਹੋਣਗੀਆਂ ਜੀ, ਘੱਟੋ ਘੱਟ 15-20 ਗੱਡੀਆਂ ਖੜੀਆਂ ਨੇ। ਸਾਹਮਣੇ ਆ ਗਿਆ ਜੀ ਜਿਪਸੀ, ਇਹਨਾਂ ਦਾ ਬਹੁਤ ਕਰੇਜ ਹੁੰਦਾ ਸੀ, ਵਿਆਹਾਂ 'ਚ ਦਿੱਤੀਆਂ ਜਾਂਦੀਆਂ ਸੀ ਵੀ ਜਿਪਸੀਆਂ। ਅੱਜ ਜਿਪਸੀਆਂ ਕਬਾੜ 'ਚ ਖੜੀਆਂ। ਜੇ ਕਿਸੇ ਵੀਰ ਭਰਾ ਕੋਲੇ ਜਿਪਸੀ ਹੈਗੀ ਆ, ਕੋਈ ਉਹਦਾ ਸਮਾਨ ਸਪੇਅਰ ਪਾਰਟ ਨਹੀਂ ਮਿਲਦਾ ਹੁੰਦਾ ਕਈ ਵਾਰੀ ਨਵਾਂ ਆਪਾਂ ਨੂੰ, ਤਾਂ ਇੱਥੋਂ ਤੁਸੀਂ ਲਿਜਾ ਸਕਦੇ ਹੋ ਜੀ। ਇੱਧਰਲੀ ਸਾਈਡ ਵੀ ਗੱਡੀਆਂ ਆ ਗਈਆਂ। ਆਲਟੋ ਖੜੀ ਹੈ ਜੀ, ਦਿੱਲੀ ਨੰਬਰ ਦੀ ਗੱਡੀ, ਤੇ ਫੋਰਡ ਵਾਲਿਆਂ ਦੀ ਗੱਡੀ, ਹੋਰ ਬਹੁਤ ਕੁਝ ਇੱਥੇ ਸਵਿਫਟ ਗੱਡੀਆਂ, ਆਲਟੋ ਗੱਡੀਆਂ, ਜਿਪਸੀਆਂ, ਬਲੈਰੋ ਤੇ ਜੇਸੀਬੀਆਂ, ਪਿਕਅਪ, ਬਹੁਤ ਕੁਝ ਇੱਥੇ ਹੈਗਾ ਜੀ। ਜੇ ਤੁਸੀਂ ਕੋਈ ਵੀ ਚੀਜ਼ ਲੈਣੀ ਹੋਵੇ, ਸਪੇਅਰ ਪਾਰਟ ਵੀ ਮਿਲ ਜਾਂਦਾ ਕੱਢ ਕੇ ਲੈਣਾ ਹੋਵੇ। ਜੇ ਵੀਡੀਓ ਦੋਸਤੋ ਆਪਣੀ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵਾਰੀ ਹੋਰ ਵੀਡੀਓ ਬਣਾਵਾਂਗੇ। ਚੈਨਲ ਨੂੰ ਕਰ ਦਿਓ ਲਾਈਕ ਕਮੈਂਟ ਸ਼ੇਅਰ। ਧੰਨਵਾਦ।